ਆਸਥਾ ਦਾ ਮਹਾਨ ਤਿਉਹਾਰ ਛਠ ਦਾ ਤਿਉਹਾਰ ਅੱਜ ਸਾਰੇ ਮੰਦਰਾਂ ਅਤੇ ਦਰਿਆ ਦੇ ਕੰਢੇ ਪਹੁੰਚ ਕੇ ਪ੍ਰਵਾਸੀ ਭਾਈਚਾਰੇ ਦੀ ਔਰਤਾਂ ਵੱਲੋਂ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਰਸਵਤੀ ਮੰਦਰ ਮਾਸਟਰ ਐਵਨਿਊ ਵਿਖੇ ਚੇਅਰਮੈਨ ਹਰੀਨਾਥ ਸਿੰਘ ਅਤੇ ਮੰਦਿਰ ਕਮੇਟੀ ਮੈਂਬਰਾਂ ਦੀ ਅਗਵਾਈ ਹੇਠ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਆਪ ਆਗੂ ਸਵਰਾਜ ਢਿੱਲੋਂ ਅਤੇ ਦੀਪਕ ਖੰਨਾ ਨੇ ਪਹੁੰਚ ਕੇ ਛਠ ਪੂਜਾ ਦੌਰਾਨ ਵਰਤ ਰੱਖਣ ਵਾਲੀਆਂ ਔਰਤਾਂ ਨੂੰ ਪ੍ਰਸ਼ਾਦ ਵੰਡਿਆ। ਇਸ ਮੌਕੇ ਉਹਨਾਂ ਸਮੂਹ ਪ੍ਰਵਾਸੀ ਭਾਈਚਾਰਿਆਂ ਨੂੰ ਛਠ ਪੂਜਾ ਤਿਉਹਾਰ ਦੀ ਵਧਾਈ ਦਿੱਤੀ। ਇਸ ਮੌਕੇ ਅਵਧੇਸ਼ ਗੁਪਤਾ, ਉਦਮ ਕੁਮਾਰ, ਰਣਜੀਤ ਠਾਕੁਰ, ਪ੍ਰਦੀਪ, ਰਾਮਚੰਦਰ, ਮੁੰਨਾ ਜੀ ਅਤੇ ਵੱਡੀ ਗਿਣਤੀ ਵਿੱਚ ਪ੍ਰਵਾਸੀ ਭਾਈਚਾਰਾ ਹਾਜ਼ਰ ਸਨ।
इस साल भी छठ पूजा का आयोजन बहुत ही धूमधाम से किया गया है। मंदिर कमेटी के पूरी सहयोग मिलती है हर साल, साथ में हमारे इलाका निवासी हर लोगों का काफ़ी सहयोग मिलता है इसमें। इसके साथ ही सभी लोगों को बधाई देना चाहूँगा।
ते हरिनाथ जी, जो जहाँ छठ का दृश्य बनाया गया है, तो ये जगह अपनी है कि मंदिर?
नहीं, ये जगह अपनी नहीं है। मैं ढिल्लों साहब से रिक्वेस्ट करूँगा, इस जगह लेने में सहयोग करें। दीपक जी से सहयोग चाहिए और इलाके निवासी का भी सहयोग चाहिए इसके लिए।
तो ये छठ पूजा कितने दिन चलती है?
4 दिन चलती है छठ पूजा। आज साँझ का अर्घ होता है, कल सुबह का अर्घ होगा। सुबह 8 बजे ख़त्म होगा, सुबह का अर्घ होने के बाद।
कल समाप्ति है।
समाप्ति कल होगी। ये 4 दिन चलती है।
ਅੱਜ ਜੀ ਮੇਰੀ ਵਾਰਡ ਨੰਬਰ 81 ਦੇ ਵਿੱਚ ਸਰਸਵਤੀ ਮੰਦਰ ਜੀ ਦੇ ਵਿੱਚ ਛਠ ਪੂਜਾ ਦਾ ਆਯੋਜਨ ਕੀਤਾ ਗਿਆ ਆ। ਇਹ ਵੇਖੋ, ਇਹ ਬਹੁਤ ਹੀ ਬਿਹਾਰ, ਯੂਪੀ ਸਾਈਡ ਦਾ ਬਹੁਤ ਹੀ ਪਵਿੱਤਰ ਤਿਉਹਾਰ ਆ, ਜਿਹੜਾ ਅੱਜ ਮੈਂ ਪੰਜਾਬ ਦੇ ਵਿੱਚ ਏਡੇ ਵਧੀਆ ਤਰੀਕੇ ਦੇ ਨਾਲ ਇਹਦਾ ਇੰਤਜ਼ਾਮ, ਇਹਦਾ ਆਯੋਜਨ ਜਿਹੜਾ ਹੋਇਆ ਵਾ, ਉਹਨੂੰ ਵੇਖ ਕੇ ਅੱਜ ਮਨ ਬਹੁਤ ਖੁਸ਼ ਹੋਇਆ ਵਾ। ਮੈਂ ਇਸ ਮੌਕੇ ਦੇ ਉੱਤੇ ਆਪਣੀਆਂ ਸਾਰੀਆਂ ਭੈਣਾਂ ਜੋ ਇੱਥੇ ਪੂਜਾ ਕਰ ਰਹੀਆਂ, ਛਠ ਪੂਜਾ ਕਰ ਰਹੀਆਂ ਵਾ, ਇੱਥੇ ਜੋ ਵੀ ਇਹਨਾਂ ਨੇ ਮਾਹੌਲ ਤਿਆਰ ਕੀਤਾ ਵਾ, ਮੈਂ ਇਹਦੀ ਬਹੁਤ ਪ੍ਰਸ਼ੰਸਾ ਕਰਦਾ ਤੇ ਸਾਰੀਆਂ ਭੈਣਾਂ ਦੇ ਵਾਸਤੇ ਪ੍ਰਮਾਤਮਾ ਕੋਲ ਅਰਦਾਸ ਕਰਦਾ, ਭਗਵਾਨ ਦੇ ਕੋਲੋਂ ਅਰਦਾਸ ਕਰਦਾ ਵੀ ਮਹਾਰਾਜ ਇਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ ਤੇ ਇਹਨਾਂ ਨੂੰ ਹਰ ਕੰਮ ਦੇ ਵਿੱਚ ਤਰੱਕੀ ਦੇਵੇ।
ਅੱਜ ਅਸੀਂ ਵਾਰਡ ਨੰਬਰ 81 ਦੇ ਵਿੱਚ ਸਰਸਵਤੀ ਮੰਦਰ ਛਠ ਪੂਜਾ ਤੇ ਆਏ ਹਾਂ। ਇੱਥੇ ਆ ਕੇ ਜੋ ਵੇਖਣ ਨੂੰ ਮਿਲਿਆ, ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਛਠ ਪੂਜਾ ਮਨਾਈ ਗਈ ਹੈ। ਮੈਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਨੂੰ, ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ ਤੇ ਮੰਦਰ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਤਰ੍ਹਾਂ ਦੇ ਕਾਰਜ, ਜੋ ਵੀ ਧਾਰਮਿਕ ਕਾਰਜ ਹੁੰਦੇ ਹਨ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ।